ਅੱਜ ਦੀ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਭ ਤੋਂ ਗੁਜ਼ਾਰਿਸ਼ ਹੈ ਕਿ ਅਗਰ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਨੂੰ ਇਸ ਚੈਨਲ ਤੇ ਨਈ-ਨਈ ਪੰਜਾਬੀ ਕਹਾਣੀਆਂ ਸੁਣਨ ਨੂੰ ਮਿਲਣਗੀਆਂ।
ਕਈ ਸਦੀਆਂ ਪੁਰਾਣੀ ਗੱਲ ਹੈ, ਜਦੋਂ ਵੱਲਭਗੜ੍ਹ ਨਾਮ ਦੇ ਇੱਕ ਰਾਜ ਵਿੱਚ ਰਾਜਾ ਵੀਰ ਪ੍ਰਤਾਪ ਦਾ ਰਾਜ ਹੁੰਦਾ ਸੀ। ਰਾਜਾ ਵੀਰ ਪ੍ਰਤਾਪ ਇੱਕ ਬਹੁਤ ਹੀ ਦਿਆਲੂ ਤੇ ਇਨਸਾਫ ਪਸੰਦ ਰਾਜਾ ਸੀ। ਆਪਣੇ ਪਿਤਾ ਦੀ ਅਚਾਨਕ ਮੌਤ ਦੇ ਕਾਰਨ ਉਹਨੂੰ ਬੜੀ ਹੀ ਛੋਟੀ ਉਮਰ ਵਿੱਚ ਰਾਜਗੱਦੀ ਤੇ ਬਹਿਣਾ ਪੈ ਗਿਆ, ਪਰ ਵੀਰ ਪ੍ਰਤਾਪ ਨੇ ਬੜੀ ਹੀ ਅੱਛੀ ਤਰ੍ਹਾਂ ਆਪਣੇ ਰਾਜ ਨੂੰ ਸੰਭਾਲਿਆ। ਆਪਣੇ ਰਾਜ ਦੀ ਸਰਹੱਦਾਂ ਦੀ ਹਿਫਾਜ਼ਤ ਕਰਨਾ ਤੇ ਆਪਣੀ ਪ੍ਰਜਾ ਦੀ ਖੁਸ਼ਹਾਲੀ ਹੁਣ ਇਹੀ ਰਾਜਾ ਦਾ ਮਕਸਦ ਸੀ। ਉਹਦੇ ਰਾਜ ਵਿੱਚ ਰੁਪਿਆ, ਪੈਸਾ, ਖੇਤੀਬਾੜੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਐਸੇ ਤਰ੍ਹਾਂ ਸਮੇਂ ਬੀਤਿਆ। ਹੁਣ ਉਹਦੀ ਮਾਤਾ ਯਾਨੀ ਰਾਜਮਾਤਾ ਨੂੰ ਰਾਜਾ ਦੇ ਵਿਆਹ ਦੀ ਚਿੰਤਾ ਸਤਾਉਣ ਲੱਗੀ। ਇੱਕ ਦਿਨ ਰਾਜਮਾਤਾ ਨੇ ਵੀਰ ਪ੍ਰਤਾਪ ਨੂੰ ਕਿਹਾ, ਵੀਰ ਪ੍ਰਤਾਪ, ਮੈਂ ਚਾਹੁੰਦੀ ਹਾਂ ਕਿ ਤੂੰ ਹੁਣ ਵਿਆਹ ਕਰਾ ਲੈ। ਤੇਰੀ ਅਕਲਮੰਦੀ ਤੇ ਤੇਰੀ ਬਹਾਦਰੀ ਦੇ ਚਰਚੇ ਆਸ-ਪਾਸ ਦੇ ਸਾਰੇ ਰਾਜਿਆਂ ਵਿੱਚ ਫੈਲੇ ਹੋਏ ਨੇ। ਇਸ ਲਈ ਕਈ ਰਾਜਿਆਂ ਦੇ ਰਾਜਾਵਾਂ ਨੇ ਆਪਣੀ ਧੀਆਂ ਦੇ ਰਿਸ਼ਤੇ ਤੇਰੇ ਲਈ ਭੇਜੇ ਨੇ। ਗਵਾਂਢ ਦੇ ਹੀ ਰਾਜਿਆਂ ਦੇ ਤਿੰਨ ਰਾਜਾਵਾਂ ਨੇ ਆਪਣੀ ਧੀਆਂ ਦੇ ਰਿਸ਼ਤੇ ਤੇਰੇ ਲਈ ਭੇਜੇ ਨੇ। ਮੇਰੇ ਖਿਆਲ ਤੋਂ ਤੈਨੂੰ ਇਨ੍ਹੀਂ ਤਿੰਨਾਂ ਰਾਜਾਵਾਂ ਦੀ ਕਿਸੇ ਧੀ ਦੇ ਨਾਲ ਵਿਆਹ ਕਰ ਲੈਣਾ ਚਾਹੀਦਾ ਹੈ। ਵੀਰ ਪ੍ਰਤਾਪ ਨੇ ਕਿਹਾ, ਪਰ ਤਿੰਨਾਂ ਵਿੱਚੋਂ ਕਿਸੇ ਇੱਕ ਰਾਜੇ ਦੇ ਨਾਲ ਰਿਸ਼ਤਾ ਬਣਾਉਣ ਦਾ ਮਤਲਬ ਹੈ ਬਾਕੀ ਦੋ ਰਾਜਾਵਾਂ ਦੇ ਨਾਲ ਦੁਸ਼ਮਣੀ ਮੋਲ ਲੈ ਲੈਣਾ, ਪਰ ਵਿਆਹ ਤੇ ਕਿਸੇ ਇੱਕ ਕੁੜੀ ਨਾਲ ਹੀ ਕੀਤਾ ਜਾਏਗਾ। ਰਾਜਮਾਤਾ ਨੇ ਕਿਹਾ, ਫਿਰ ਤੂੰ ਹੀ ਇਸ ਸਮੱਸਿਆ ਦਾ ਕੋਈ ਹੱਲ ਨਿਕਾਲ। ਵੀਰ ਪ੍ਰਤਾਪ ਆਪਣੀ ਮਾਂ ਦੀ ਗੱਲ ਨੂੰ ਟਾਲ ਨਹੀਂ ਸਕਦਾ ਸੀ। ਇਸ ਲਈ ਉਹਨੇ ਆਪਣੇ ਦਿਮਾਗ ਦਾ ਇਸਤੇਮਾਲ ਕੀਤਾ ਤੇ ਤਿੰਨੋਂ ਰਾਜਿਆਂ ਦੀ ਰਾਜਕੁਮਾਰੀਆਂ ਨੂੰ ਆਪਣੇ ਮਹਿਲ ਵਿੱਚ ਆਉਣ ਦਾ ਸੁਨੇਹਾ ਭੇਜਤਾ। ਨਾਲ ਹੀ ਇਹ ਵੀ ਕਹਿਲਵਾਤਾ ਕਿ ਤਿੰਨਾਂ ਵਿੱਚੋਂ ਜੋ ਰਾਜਕੁਮਾਰੀ ਮੇਰੇ ਸਵਾਲਾਂ ਦਾ ਸਹੀ ਜਵਾਬ ਦੇਗੀ, ਉਹਨੂੰ ਹੀ ਮੈਂ ਆਪਣੀ ਰਾਣੀ ਬਣਾਵਾਂਗਾ। ਵੀਰ ਪ੍ਰਤਾਪ ਦਾ ਇਹ ਪ੍ਰਸਤਾਵ ਸੁਣ ਕੇ ਦੋ ਰਾਜਾ ਤੇ ਬੜੇ ਹੀ ਖੁਸ਼ ਸੀਗੇ, ਪਰ ਤੀਸਰਾ ਰਾਜਾ, ਜਿਹਦਾ ਨਾਮ ਭਾਨੂ ਪ੍ਰਤਾਪ ਸੀ, ਉਹ ਬੜੀ ਹੀ ਚਿੰਤਾ ਵਿੱਚ ਪੈ ਗਿਆ, ਕਿਉਂਕਿ ਉਹ ਜਾਣਦਾ ਸੀ ਕਿ ਉਹਦੀ ਧੀ ਇੰਨੀ ਅਕਲਮੰਦ ਨਹੀਂ ਹੈ ਕਿ ਉਹ ਰਾਜਾ ਦੇ ਇਸ ਇਮਤਿਹਾਨ ਤੇ ਖਰੀ ਉਤਰ ਸਕੇ। ਭਾਨੂ ਪ੍ਰਤਾਪ ਨੇ ਆਪਣੀ ਇਸ ਸਮੱਸਿਆ ਦਾ ਹੱਲ ਕਰਨ ਵਾਸਤੇ ਆਪਣੇ ਸਾਰੇ ਮੰਤਰੀਆਂ ਨੂੰ ਬੁਲਾਇਆ, ਕਿਉਂਕਿ ਉਹ ਹਰ ਹਾਲ ਵਿੱਚ ਰਾਜਾ ਵੀਰ ਪ੍ਰਤਾਪ ਵਰਗਾ ਜਵਾਈ ਚਾਹੁੰਦਾ ਸੀ। ਰਾਜਾ ਨੇ ਆਪਣੇ ਮੰਤਰੀਆਂ ਦੇ ਸਾਹਮਣੇ ਆਪਣੀ ਇਹ ਸਮੱਸਿਆ ਰੱਖੀ ਤਾਂ ਉਹਨਾਂ ਵਿੱਚੋਂ ਇੱਕ ਮੰਤਰੀ ਨੇ ਸਲਾਹ ਦਿੱਤੀ, ਮਹਾਰਾਜ, ਕਿਉਂ ਨਾ ਤੁਸੀਂ ਰਾਜਕੁਮਾਰੀ ਸਵਰਨਲਤਾ ਦੀ ਥਾਂ ਤੇ ਉਹਨਾਂ ਦੇ ਬਚਪਨ ਦੀ ਸਹੇਲੀ, ਜੋ ਕਿ ਦਾਸੀ ਸੁਲੋਚਨਾ ਹੈਗੀ, ਉਹ ਬੜੀ ਹੀ ਅਕਲਮੰਦ, ਹੁਸ਼ਿਆਰ ਤੇ ਹਾਜ਼ਰ ਜਵਾਬ ਹੈ, ਉਹਨੂੰ ਹੀ ਰਾਜਕੁਮਾਰੀ ਦੀ ਥਾਂ ਤੇ ਭੇਜ ਦੇਣਾ ਚਾਹੀਦਾ ਹੈ। ਆਪਣੇ ਮੰਤਰੀ ਦੀ ਸਲਾਹ ਮੰਨਦੇ ਹੋਏ ਰਾਜਾ ਭਾਨੂ ਪ੍ਰਤਾਪ ਨੇ ਆਪਣੀ ਧੀ ਸਵਰਨਲਤਾ ਦੀ ਜਗ੍ਹਾ ਤੇ ਉਹਦੇ ਬਚਪਨ ਦੀ ਸਹੇਲੀ ਤੇ ਦਾਸੀ ਸੁਲੋਚਨਾ ਨੂੰ ਵੱਲਭਗੜ੍ਹ ਮਹਿਲ ਭੇਜਣ ਦਾ ਫੈਸਲਾ ਲੈ ਲਿਆ।
ਬੜੇ ਹੀ ਸਧਾਰਨ ਨੈਣ ਨਕਸ਼ ਵਾਲੀ ਸੁਲੋਚਨਾ ਰਾਜਕੁਮਾਰੀ ਸਵਰਨਲਤਾ ਦੇ ਕੱਪੜਿਆਂ ਵਿੱਚ ਬੜੀ ਹੀ ਸੋਹਣੀ ਲੱਗ ਰਹੀ ਸੀ। ਆਈਨਾ ਵੀ ਉਹਨੂੰ ਅੱਜ ਰਾਜਕੁਮਾਰੀ ਹੋਣ ਦਾ ਅਹਿਸਾਸ ਕਰਾ ਰਿਹਾ ਸੀ। ਬੱਗੀ ਵਿੱਚ ਬਿਠਾ ਕੇ ਉਹਨੂੰ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਵੱਲਭਗੜ੍ਹ ਰਾਜ ਵਾਸਤੇ ਰਵਾਨਾ ਕਰ ਦਿੱਤਾ ਗਿਆ। ਇਹਦੇ ਇਲਾਵਾ ਬਾਕੀ ਦੋ ਰਾਜਾਂ ਦੀ ਰਾਜਕੁਮਾਰੀਆਂ ਵੀ ਵੱਲਭਗੜ੍ਹ ਰਾਜ ਮਹਿਲ ਵਿੱਚ ਪਹੁੰਚ ਚੁੱਕੀਆਂ ਸੀ। ਤਿੰਨੋਂ ਰਾਜਕੁਮਾਰੀਆਂ ਦਾ ਉੱਥੇ ਬੜਾ ਹੀ ਜ਼ੋਰ ਸ਼ੋਰ ਨਾਲ ਸਵਾਗਤ ਕੀਤਾ ਗਿਆ। ਉਹਨਾਂ ਦੀ ਮਹਿਮਾਨ ਨਵਾਜ਼ੀ 'ਚ ਕਿਸੇ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡੀ ਗਈ। ਇਸ ਤੋਂ ਬਾਅਦ ਰਾਜਾ ਵੀਰ ਪ੍ਰਤਾਪ ਨੇ ਤਿੰਨੋਂ ਰਾਜਕੁਮਾਰੀਆਂ ਦੇ ਰਹਿਣੇ ਦਾ ਇੰਤਜ਼ਾਮ ਬੜਾ ਹੀ ਅੱਛੇ ਤੋਂ ਕਰਤਾ। ਉਹਨਾਂ ਦੇ ਖਾਣੇ ਪੀਣੇ ਦਾ ਖਾਸ ਇੰਤਜ਼ਾਮ ਕੀਤਾ ਗਿਆ ਸੀ। ਅਗਲੇ ਦਿਨ ਤਿੰਨੋਂ ਰਾਜਕੁਮਾਰੀਆਂ ਨੂੰ ਤੈਅ ਕੀਤੇ ਗਏ ਸਮੇਂ ਤੇ ਰਾਜ ਦਰਬਾਰ ਵਿੱਚ ਬੁਲਾਇਆ ਗਿਆ। ਫਿਰ ਰਾਜਾ ਵੀਰ ਪ੍ਰਤਾਪ ਨੇ ਦਰਬਾਰ ਵਿੱਚ ਘੋਸ਼ਣਾ ਕਰਦੇ ਹੋਏ ਕਿਹਾ, ਮੈਂ ਰਾਜਾ ਵੀਰ ਪ੍ਰਤਾਪ ਆਪਣੇ ਗੁਆਂਢ ਦੇ ਰਾਜਾਂ ਤੋਂ ਆਈ ਹੋਈ ਤਿੰਨੋਂ ਰਾਜਕੁਮਾਰੀਆਂ ਦਾ ਦਿਲ ਤੋਂ ਸਵਾਗਤ ਕਰਦਾ ਵਾਂ। ਵੈਸੇ ਤੇ ਰਾਜਕੁਮਾਰੀਆਂ ਤੇ ਬਾਕੀ ਸਾਰੇ ਲੋਕ ਸਾਡੀ ਇਸ ਖਾਸ ਰਾਜ ਸਭਾ ਦਾ ਮਕਸਦ ਜਾਣਦੇ ਨੇ, ਪਰ ਫਿਰ ਵੀ ਮੈਂ ਇੱਕ ਵਾਰੀ ਦੁਬਾਰਾ ਦੁਹਰਾਦਾ ਕਿ ਮੈਂ ਇਸ ਭਰੀ ਸਭਾ ਦੇ ਵਿੱਚ ਤਿੰਨੋਂ ਰਾਜਕੁਮਾਰੀਆਂ ਦੇ ਸਾਹਮਣੇ ਆਪਣੇ ਤਿੰਨ ਸਵਾਲ ਰੱਖਾਂਗਾ। ਜੋ ਵੀ ਰਾਜਕੁਮਾਰੀ ਆਪਣੀ ਅਕਲਮੰਦੀ ਤੇ ਹੁਸ਼ਿਆਰੀ ਦੇ ਨਾਲ ਉਨ ਤਿੰਨੋਂ ਸਵਾਲਾਂ ਦੇ ਸਹੀ ਸਹੀ ਜਵਾਬ ਦੇ ਦੇਗੀ, ਉਹਨੂੰ ਹੀ ਮੈਂ ਆਪਣੀ ਰਾਣੀ ਬਣਾਵਾਂਗਾ, ਯਾਨੀ ਮੇਰਾ ਵਿਆਹ ਉਸੀ ਰਾਜਕੁਮਾਰੀ ਦੇ ਨਾਲ ਹੋਏਗਾ ਤੇ ਬਾਕੀ ਦੋਨੋਂ ਰਾਜਕੁਮਾਰੀਆਂ ਨੂੰ ਪੂਰੇ ਸਨਮਾਨ ਦੇ ਨਾਲ ਉਹਨਾਂ ਦੇ ਰਾਜ ਵਿਦਾ ਕਰਤਾ ਜਾਏਗਾ। ਇਹਦੇ ਬਾਅਦ ਕੁਝ ਦੇਰ ਵਾਸਤੇ ਰਾਜ ਦਰਬਾਰ ਵਿੱਚ ਸਨਾਟਾ ਛਾ ਗਿਆ। ਰਾਜਾ ਦੀ ਇਸ ਘੋਸ਼ਣਾ ਤੋਂ ਬਾਅਦ ਸਾਰੇ ਦਰਬਾਰੀ ਆਪਣੀ ਆਪਣੀ ਥਾਂ ਤੇ ਜਾ ਕੇ ਬਹਿ ਗਏ। ਸਾਰਿਆਂ ਦੀ ਨਜ਼ਰਾਂ ਹੁਣ ਰਾਜਾ ਵੀਰ ਪ੍ਰਤਾਪ ਤੇ ਜਾ ਟਿਕੀਆਂ। ਹਰ ਕੋਈ ਇਹੀ ਜਾਣਨਾ ਚਾਹੁੰਦਾ ਸੀ ਕਿ ਆਖਿਰ ਰਾਜਾ ਦੇ ਮਨ ਵਿੱਚ ਉਹ ਤਿੰਨ ਸਵਾਲ ਕਿਹੜੇ ਨੇ। ਰਾਜਾ ਵੀਰ ਪ੍ਰਤਾਪ ਨੇ ਆਪਣਾ ਪਹਿਲਾ ਸਵਾਲ ਪੁੱਛਿਆ, ਉਹ ਕਿਹੜੀ ਆਵਾਜ਼ ਹੈ ਜੋ ਕੰਨਾਂ ਨੂੰ ਸਭ ਤੋਂ ਜ਼ਿਆਦਾ ਅੱਛੀ ਲੱਗਦੀ ਹੈ? ਜਿਵੇਂ ਹੀ ਰਾਜਾ ਨੇ ਇਹ ਸਵਾਲ ਪੂਰਾ ਕੀਤਾ, ਸਭ ਤੋਂ ਪਹਿਲੇ ਰਾਜਕੁਮਾਰੀ ਕਲਾਵਤੀ ਨੇ ਜਵਾਬ ਦਿੱਤਾ, ਮਹਾਰਾਜ, ਕੋਇਲ ਦੀ ਮਿੱਠੀ ਆਵਾਜ਼ ਸਭ ਤੋਂ ਮਧੁਰ ਹੁੰਦੀ ਹੈ ਤੇ ਉਹੀ ਸਾਰਿਆਂ ਦੇ ਕੰਨਾਂ ਨੂੰ ਅੱਛੀ ਲੱਗਦੀ ਹੈ। ਇਸ ਤੋਂ ਬਾਅਦ ਦੂਜੀ ਰਾਜਕੁਮਾਰੀ ਅਵੰਤਿਕਾ ਨੇ ਕਿਹਾ, ਮਹਾਰਾਜ, ਮੇਰੇ ਖਿਆਲ 'ਚ ਸੰਗੀਤ ਸਭ ਦੇ ਦਿਲਾਂ ਨੂੰ ਸਕੂਨ ਦਿੰਦਾ ਹੈ। ਸੰਗੀਤ ਦੀ ਆਵਾਜ਼ ਹੀ ਸਭ ਨੂੰ ਬਹੁਤ ਅੱਛੀ ਲੱਗਦੀ ਹੈ। ਇਸ ਤੋਂ ਜ਼ਿਆਦਾ ਮਿੱਠੀ ਲੱਗਣ ਵਾਲੀ ਆਵਾਜ਼ ਇਸ ਸੰਸਾਰ ਵਿੱਚ ਹੋਰ ਕੋਈ ਨਹੀਂ ਹੈ। ਹੁਣ ਵਾਰੀ ਸੀ ਸਵਰਨਲਤਾ ਬਣੀ ਹੋਈ ਸੁਲੋਚਨਾ ਦੀ। ਸਾਰੇ ਬੜੇ ਹੀ ਧਿਆਨ ਨਾਲ ਉਹਦੀ ਤਰਫ ਦੇਖਣ ਲੱਗੇ। ਉਹ ਮੁਸਕਰਾਈ ਤੇ ਫਿਰ ਬੋਲੀ, ਇਸ ਸਵਾਲ ਦਾ ਜਵਾਬ ਦੇਣ ਤੋਂ ਪਹਿਲੇ ਮਹਾਰਾਜ, ਮੈਂ ਤੁਹਾਨੂੰ ਕੁਝ ਪੁੱਛਣਾ ਚਾਹੁੰਦੀ ਹਾਂ। ਰਾਜਾ ਨੇ ਇਸ਼ਾਰੇ ਨਾਲ ਆਪਣੀ ਅਨੁਮਤੀ ਦੇਤੀ। ਫਿਰ ਸੁਲੋਚਨਾ ਬੋਲੀ, ਮਹਾਰਾਜ, ਤੁਸੀਂ ਇੱਕ ਬੜੇ ਹੀ ਬੁੱਧੀਮਾਨ ਤੇ ਬਹਾਦਰ ਰਾਜਾ ਹੋ, ਨਾਲੇ ਤੁਹਾਡੀ ਸ਼ਖਸੀਅਤ ਐਸੀ ਹੈ ਕਿ ਹਰ ਕੋਈ ਤੁਹਾਨੂੰ ਪਸੰਦ ਕਰਦਾ ਹੈ। ਪਰ ਸੱਚੀ ਗੱਲ ਤੇ ਇਹ ਵੇ ਕਿ ਤੁਹਾਡੇ ਵਰਗੇ ਮਿੱਠੇ ਬੋਲਣ ਵਾਲੇ ਤੇ ਸੋਹਣੇ ਦਿਖਣ ਵਾਲੇ ਰਾਜਾ ਦੇ ਨਾਲ ਹਰ ਕੋਈ ਰਾਜਕੁਮਾਰੀ ਵਿਆਹ ਕਰਨਾ ਆਪਣੀ ਖੁਸ਼ਕਿਸਮਤੀ ਸਮਝੇਗੀ। ਸੁਲੋਚਨਾ ਦੀ ਇਹ ਗੱਲਾਂ ਸੁਣ ਕੇ ਰਾਜਾ ਵੀਰ ਪ੍ਰਤਾਪ ਮੁਸਕਰਾਉਣ ਲੱਗ ਪਿਆ ਫਿਰ ਕਹਿੰਦਾ, ਇਹ ਸਭ ਕੁਝ ਤੇ ਠੀਕ ਹੈ ਰਾਜਕੁਮਾਰੀ, ਪਰ ਇਹ ਮੇਰੇ ਸਵਾਲ ਦਾ ਜਵਾਬ ਨਹੀਂ ਹੈ। ਤਾਂ ਉਹ ਬੋਲੀ, ਮਹਾਰਾਜ, ਇਹੀ ਤੇ ਤੁਹਾਡੇ ਸਵਾਲ ਦਾ ਜਵਾਬ ਹੈ। ਦਰਬਾਰ ਵਿੱਚ ਮੌਜੂਦ ਸਾਰੇ ਲੋਕ ਉਹਨੂੰ ਬੜੀ ਹੈਰਾਨੀ ਨਾਲ ਦੇਖਣ ਲੱਗੇ। ਰਾਜਾ ਨੇ ਕਿਹਾ, ਰਾਜਕੁਮਾਰੀ, ਮੈਂ ਕੁਝ ਸਮਝਿਆ ਨਹੀਂ। ਫਿਰ ਉਹ ਬੋਲੀ, ਮਹਾਰਾਜ, ਪ੍ਰਸ਼ੰਸਾ ਯਾਨੀ ਤਾਰੀਫ, ਤਾਰੀਫ ਹੀ ਸਾਡੇ ਕੰਨਾਂ ਨੂੰ ਸਭ ਤੋਂ ਜ਼ਿਆਦਾ ਅੱਛੀ ਲੱਗਦੀ ਹੈ। ਇਸ ਤੋਂ ਜ਼ਿਆਦਾ ਮਧੁਰ ਆਵਾਜ਼ ਹੋਰ ਕੋਈ ਹੋ ਨਹੀਂ ਸਕਦੀ। ਜਿਵੇਂ ਮੇਰੇ ਕਹੇ ਹੋਏ ਕੁਝ ਸ਼ਬਦ ਜੋ ਝੂਠ ਵੀ ਨਹੀਂ ਸੀਗੇ, ਪਰ ਉਹ ਤੁਹਾਡੀ ਤਾਰੀਫ ਵਿੱਚ ਕਹੇ ਗਏ ਸੀ। ਉਹਨਾਂ ਨੂੰ ਸੁਣ ਕੇ ਤੁਹਾਡੇ ਦਿਲ ਵਿੱਚ ਜੋ ਖੁਸ਼ੀ ਹੋਈ, ਉਹ ਤੁਹਾਡੇ ਚਿਹਰੇ ਤੇ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ। ਰਾਜਕੁਮਾਰੀ ਦਾ ਇਹ ਜਵਾਬ ਸੁਣ ਕੇ ਦਰਬਾਰ ਤਾਲੀਆਂ ਦੀ ਗੜਗੜਾਹਟ ਨਾਲ ਗੂੰਜ ਉੱਠਿਆ। ਸਾਰੇ ਲੋਕ ਸੁਲੋਚਨਾ ਦੇ ਇਸ ਜਵਾਬ ਤੋਂ ਪੂਰੀ ਤਰ੍ਹਾਂ ਸਹਿਮਤ ਸੀਗੇ। ਰਾਜਾ ਵੀਰ ਪ੍ਰਤਾਪ ਵੀ ਸੁਲੋਚਨਾ ਦਾ ਜਵਾਬ ਸੁਣ ਕੇ ਮੁਸਕਰਾ ਪਿਆ। ਫਿਰ ਉਹਨੇ ਆਪਣਾ ਅਗਲਾ ਸਵਾਲ ਰਾਜਕੁਮਾਰੀਆਂ ਦੇ ਸਾਹਮਣੇ ਰੱਖਿਆ। ਰਾਜਾ ਨੇ ਪੁੱਛਿਆ, ਐਸਾ ਕੌਣ ਹੈ ਜੋ ਰਹਿੰਦਾ ਤੇ ਇੱਕ ਜਗ੍ਹਾ ਹੈ, ਪਰ ਆਪਣੀ ਮਰਜ਼ੀ ਤੋਂ ਉਹ ਪਲਕ ਝਪਕਦੇ ਹੀ ਮੀਲੋਂ ਦੂਰ ਤੱਕ ਘੁੰਮ ਕੇ ਆ ਸਕਦਾ ਵੇ? ਰਾਜਕੁਮਾਰੀ ਕਲਾਵਤੀ ਹੁਣ ਖਾਮੋਸ਼ ਸੀ, ਪਰ ਦੂਜੀ ਰਾਜਕੁਮਾਰੀ ਅਵੰਤਿਕਾ ਬੋਲੀ, ਮਹਾਰਾਜ, ਇਹਦਾ ਜਵਾਬ ਹੈ ਈਸ਼ਵਰ ਯਾਨੀ ਪਰਮਾਤਮਾ। ਈਸ਼ਵਰ ਹੀ ਆਪਣੀ ਮਰਜ਼ੀ ਤੋਂ ਪਲਕ ਝਪਕਦੇ ਹੀ ਕਿੱਥੇ ਵੀ ਜਾ ਸਕਦੇ ਨੇ। ਇਸ ਪੂਰੇ ਬ੍ਰਹਮਾਂਡ ਵਿੱਚ ਕਿਸੇ ਹੋਰ ਕੋਲ ਐਸੀ ਤਾਕਤ ਕਿੱਥੇ? ਦਰਬਾਰ ਵਿੱਚ ਮੌਜੂਦ ਸਾਰੇ ਜਣੇ ਰਾਜਕੁਮਾਰੀ ਦੇ ਇਸ ਜਵਾਬ ਤੋਂ ਪੂਰੀ ਤਰ੍ਹਾਂ ਸਹਿਮਤ ਸੀ, ਪਰ ਫਿਰ ਸਾਰੀ ਅੱਖਾਂ ਸਵਰਨਲਤਾ ਦੀ ਤਰਫ ਘੁੰਮ ਗਈਆਂ। ਉਹ ਬੋਲੀ, ਮਹਾਰਾਜ, ਈਸ਼ਵਰ ਦਾ ਵਾਸ ਤੇ ਹਰ ਜਗ੍ਹਾ ਨਹੀਂ, ਬਲਕਿ ਕਣ-ਕਣ ਵਿੱਚ ਹੈਗਾ। ਤਾਂ ਫਿਰ ਪਰਮਾਤਮਾ ਨੂੰ ਕਿੱਥੇ ਵੀ ਵਿਚਰਨ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਸਾਡੇ ਸਰੀਰ ਵਿੱਚ ਰਹਿਣ ਵਾਲਾ ਸਾਡਾ ਮਨ, ਜੋ ਸਾਡੀ ਕਲਪਨਾ ਸ਼ਕਤੀ ਦਾ ਮਾਧਿਅਮ ਹੈ, ਮਨ ਹੀ ਇੱਕ ਐਸੀ ਚੀਜ਼ ਹੈ ਜੋ ਰਹਿੰਦਾ ਤੇ ਇੱਕ ਜਗ੍ਹਾ ਹੈ, ਪਰ ਪਲਕ ਝਪਕਦੇ ਹੀ ਉਹ ਪੰਖ ਲਗਾ ਕੇ ਕਿੱਥੇ ਵੀ ਜਾ ਸਕਦਾ ਹੈ। ਹੁਣ ਰਾਜਮਾਤਾ ਤੇ ਬਾਕੀ ਸਾਰੇ ਦਰਬਾਰੀ ਸਵਰਨਲਤਾ ਬਣੀ ਹੋਈ ਦਾਸੀ ਦੀ ਦਿਲ ਤੋਂ ਤਾਰੀਫ ਕਰਨ ਲੱਗੇ। ਸਾਰੇ ਜਣੇ ਉਹਨੂੰ ਆਪਣੀ ਭਾਵੀ ਰਾਣੀ ਦੇ ਤੌਰ ਤੇ ਦੇਖਣ ਲੱਗੇ ਕਿ ਇਹ ਅਕਲਮੰਦ ਰਾਜਕੁਮਾਰੀ ਸਾਡੀ ਰਾਣੀ ਜ਼ਰੂਰ ਬਣੇਗੀ। ਇਸ ਤੋਂ ਬਾਅਦ ਰਾਜਾ ਵੀਰ ਪ੍ਰਤਾਪ ਨੇ ਆਪਣਾ ਤੀਸਰਾ ਸਵਾਲ ਪੁੱਛਿਆ, ਐਸਾ ਕਿਹੜਾ ਕੰਮ ਹੈ ਜਿਹਨੂੰ ਕਰਨ ਤੋਂ ਬਾਅਦ ਕੋਈ ਵੀ ਅਕਲਮੰਦ ਆਦਮੀ ਪਛਤਾਏਗਾ? ਹੁਣ ਪਹਿਲੀ ਦੋਨੋਂ ਰਾਜਕੁਮਾਰੀਆਂ ਬਿਲਕੁਲ ਖਾਮੋਸ਼ ਹੋ ਚੁੱਕੀਆਂ ਸੀ, ਪਰ ਸਵਰਨਲਤਾ ਬੋਲੀ, ਮਹਾਰਾਜ, ਮੈਨੂੰ ਲੱਗਦਾ ਹੈ ਕਿ ਤੁਸੀਂ ਇੱਕ ਜਿੱਦੀ ਰਾਜਾ ਹੋ ਤੇ ਤੁਹਾਨੂੰ ਇਨਸਾਫ ਕਰਨਾ ਵੀ ਨਹੀਂ ਆਂਦਾ, ਵਰਨਾ ਦੋ ਸਵਾਲਾਂ ਦੇ ਸਹੀ ਸਹੀ ਜਵਾਬ ਦੇਣ ਤੋਂ ਬਾਅਦ ਤੁਸੀਂ ਮੈਨੂੰ ਵਿਜੇਤਾ ਘੋਸ਼ਿਤ ਕਰ ਚੁੱਕੇ ਹੁੰਦੇ, ਪਰ ਤੁਹਾਡੇ ਘਮੰਡ ਨੇ ਤੁਹਾਨੂੰ ਐਸਾ ਕਰਨ ਨਹੀਂ ਦਿੱਤਾ। ਤੁਸੀਂ ਤੇ ਹਜੇ ਵੀ ਸਵਾਲਾਂ ਦੀ ਝੜੀ ਲਗਾ ਰੱਖੀ ਹੈ। ਸੁਲੋਚਨਾ ਦੀ ਐਵੇਂ ਦੀ ਗੱਲਾਂ ਸੁਣ ਕੇ ਰਾਜਮਾਤਾ, ਰਾਜਾ ਤੇ ਬਾਕੀ ਸਾਰੇ ਦਰਬਾਰੀ ਸਕਤੇ ਵਿੱਚ ਆ ਗਏ। ਸਾਰੇ ਇਸ ਗੱਲ ਤੋਂ ਹੈਰਾਨ ਸੀ ਕਿ ਅਚਾਨਕ ਸਵਰਨਲਤਾ ਵਿੱਚ ਐਸਾ ਬਦਲਾਵ ਕਿਉਂ ਆ ਗਿਆ।
ਰਾਜਾ ਵੀਰ ਪ੍ਰਤਾਪ ਨੂੰ ਗੁੱਸਾ ਆ ਗਿਆ। ਉਹ ਕਹਿਣ ਲੱਗਾ, ਰਾਜਕੁਮਾਰੀ, ਤੁਸੀਂ ਤੇ ਬਹੁਤ ਹੀ ਘਮੰਡੀ ਹੋ। ਤੁਹਾਨੂੰ ਆਪਣੀ ਅਕਲਮੰਦੀ ਤੇ ਬਹੁਤ ਹੀ ਜ਼ਿਆਦਾ ਘਮੰਡ ਹੈ। ਅਗਰ ਤੂੰ ਸਾਡੇ ਗਵਾਂਢ ਦੇ ਰਾਜਾ ਦੀ ਰਾਜਕੁਮਾਰੀ ਨਾ ਹੁੰਦੀ ਤਾਂ ਤੈਨੂੰ ਇਸ ਗੁਸਤਾਖੀ ਦੀ ਕੜੀ ਸਜ਼ਾ ਦਿੱਤੀ ਜਾਂਦੀ। ਜਾ ਕੇ ਆਪਣੇ ਪਿਤਾ ਜੀ ਨੂੰ ਕਹਿ ਦੇਣਾ ਕਿ ਹੁਣ ਸਾਡੇ ਤੇ ਉਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਰਿਸ਼ਤਾ ਨਹੀਂ ਹੋ ਸਕਦਾ, ਬਲਕਿ ਦੋਨੋਂ ਰਾਜਿਆਂ ਦੇ ਵਿੱਚ ਸਿਰਫ ਦੁਸ਼ਮਣੀ ਦਾ ਹੀ ਰਿਸ਼ਤਾ ਰਹੇਗਾ। ਇਹ ਕਹਿ ਕੇ ਰਾਜਾ ਵੀਰ ਪ੍ਰਤਾਪ ਆਪਣੀ ਗੱਦੀ ਤੋਂ ਉੱਠ ਗਿਆ ਤੇ ਪੈਰ ਪਟਕਦਾ ਹੋਇਆ ਉਧਰੋਂ ਦੀ ਚਲਾ ਗਿਆ। ਇਹ ਸਾਰਾ ਨਜ਼ਾਰਾ ਦੇਖ ਕੇ ਬਾਕੀ ਦੋਨੋਂ ਰਾਜਕੁਮਾਰੀਆਂ ਅੰਦਰੋਂ ਹੀ ਅੰਦਰੋਂ ਖੁਸ਼ ਹੋ ਰਹੀਆਂ ਸੀ। ਰਾਜਾ ਨੇ ਰਾਜਕੁਮਾਰੀ ਸਵਰਨਲਤਾ ਨੂੰ ਵਾਪਿਸ ਆਪਣੇ ਰਾਜ ਜਾਣ ਦਾ ਆਦੇਸ਼ ਦੇਤਾ। ਅਗਲੇ ਦਿਨ ਜਦੋਂ ਰਾਜਾ ਦਾ ਗੁੱਸਾ ਕੁਝ ਠੰਡਾ ਹੋਇਆ ਤੇ ਉਹਨੇ ਜਾਣ ਤੋਂ ਪਹਿਲਾਂ ਰਾਜਕੁਮਾਰੀ ਸਵਰਨਲਤਾ ਨੂੰ ਆਪਣੇ ਦਰਬਾਰ ਵਿੱਚ ਬੁਲਾਇਆ ਤੇ ਕਿਹਾ, ਰਾਜਕੁਮਾਰੀ, ਕੱਲ ਗੁੱਸੇ ਵਿੱਚ ਆ ਕੇ ਮੈਂ ਕੁਝ ਜ਼ਿਆਦਾ ਹੀ ਬੋਲ ਗਿਆ ਸੀ। ਉਹ ਇੱਕ ਰਾਜਾ ਦੇ ਨਹੀਂ ਬਲਕਿ ਇੱਕ ਕ੍ਰੋਧੀ ਆਦਮੀ ਦੇ ਸ਼ਬਦ ਸੀਗੇ। ਅਗਰ ਮੇਰਾ ਵਿਆਹ ਤੁਹਾਡੇ ਨਾਲ ਨਾ ਵੀ ਹੋਇਆ ਤਾਂ ਐਸੇ ਹਾਲਾਤਾਂ ਵਿੱਚ ਵੀ ਤੁਹਾਡੇ ਰਾਜ ਤੇ ਸਾਡੇ ਰਾਜ ਦੇ ਵਿੱਚ ਦੋਸਤੀ ਦਾ ਹੀ ਰਿਸ਼ਤਾ ਰਹੇਗਾ, ਦੁਸ਼ਮਣੀ ਦਾ ਨਹੀਂ। ਗੁੱਸੇ ਵਿੱਚ ਆ ਕੇ ਕਹੀ ਹੋਈ ਮੈਂ ਆਪਣੀ ਗੱਲ ਨੂੰ ਵਾਪਸ ਲੈਂਦਾ ਵਾਂ। ਤੁਸੀਂ ਸਾਡੇ ਮਹਿਲ ਵਿੱਚ ਆਈ ਹੋ ਤੇ ਸਾਡੀ ਮਹਿਮਾਨ ਹੋ। ਮਹਿਮਾਨ ਸਾਡੇ ਲਈ ਪਰਮਾਤਮਾ ਦਾ ਰੂਪ ਹੁੰਦਾ ਹੈ। ਇਸ ਲਈ ਗੁੱਸੇ ਵਿੱਚ ਆ ਕੇ ਮੈਂ ਤੁਹਾਡੇ ਨਾਲ ਜੋ ਵਰਤਾਵ ਕੀਤਾ, ਉਹਦੇ ਵਾਸਤੇ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਵਾਂ। ਸਵਰਨਲਤਾ ਦੇ ਭੇਸ਼ ਵਿੱਚ ਖੜੀ ਸੁਲੋਚਨਾ ਇਹ ਸਭ ਸੁਣ ਕੇ ਮੁਸਕਰਾਉਣ ਲੱਗ ਪਈ। ਫਿਰ ਬੋਲੀ, ਰਾਜਾ ਸਾਹਿਬ, ਤੁਹਾਡੇ ਤੀਸਰੇ ਸਵਾਲ ਦਾ ਜਵਾਬ ਹੈ ਕ੍ਰੋਧ ਯਾਨੀ ਗੁੱਸਾ। ਗੁੱਸੇ ਵਿੱਚ ਕਹੀ ਹੋਈ ਗੱਲ ਚਾਹੇ ਤੁਹਾਡੇ ਜਿਵੇਂ ਦੇ ਰਾਜਾ ਦੀ ਹੋਏ ਜਾਂ ਕਿਸੇ ਮਾਮੂਲੀ ਆਦਮੀ ਦੀ, ਆਖਿਰ ਵਿੱਚ ਉਹ ਪਛਤਾਵਾ ਹੀ ਦਿੰਦੀ ਹੈ। ਰਾਜਕੁਮਾਰੀ ਦੀ ਇਹ ਗੱਲ ਸੁਣ ਕੇ ਰਾਜਾ ਹੈਰਾਨ ਰਹਿ ਗਿਆ ਤੇ ਬੋਲਿਆ, ਰਾਜਕੁਮਾਰੀ, ਕੀ ਤੁਸੀਂ ਇਹ ਸਭ ਕੁਝ ਮੈਨੂੰ ਗੁੱਸਾ ਦਿਲਵਾਉਣ ਵਾਸਤੇ ਕਿਹਾ ਸੀ? ਰਾਜਕੁਮਾਰੀ ਨੇ ਮੁਸਕਰਾ ਕੇ ਤੇ ਆਪਣੀ ਪਲਕਾਂ ਨੂੰ ਝੁਕਾ ਕੇ ਹਾਂ ਦਾ ਇਸ਼ਾਰਾ ਕਰਤਾ। ਰਾਜਾ ਹੁਣ ਰਾਜਕੁਮਾਰੀ ਦੀ ਅਕਲਮੰਦੀ ਦਾ ਕਾਇਲ ਹੋ ਚੁੱਕਿਆ ਸੀ। ਰਾਜਾ ਨੇ ਉਸੇ ਵਕਤ ਸਵਰਨਲਤਾ ਨੂੰ ਆਪਣੀ ਰਾਣੀ ਬਣਾਉਣ ਦੀ ਘੋਸ਼ਣਾ ਕਰਤੀ। ਇਹ ਸੁਣ ਕੇ ਸਾਰੀ ਪ੍ਰਜਾ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਬਾਕੀ ਦੋਨੋਂ ਰਾਜਕੁਮਾਰੀਆਂ ਨੂੰ ਪੂਰੇ ਸਨਮਾਨ ਦੇ ਨਾਲ ਉਹਨਾਂ ਦੇ ਰਾਜ ਭੇਜਤਾ ਗਿਆ। ਫਿਰ ਰਾਜਾ ਵੀਰ ਪ੍ਰਤਾਪ ਰਾਜਕੁਮਾਰੀ ਸਵਰਨਲਤਾ ਦੇ ਨੇੜੇ ਆਇਆ ਤੇ ਬੋਲਿਆ, ਰਾਜਕੁਮਾਰੀ, ਤੁਸੀਂ ਆਪਣੇ ਪਿਤਾ ਜੀ ਨੂੰ ਕਹਿਣਾ ਕਿ ਉਹ ਬਾਰਾਤ ਦੇ ਸਵਾਗਤ ਦੀ ਤਿਆਰੀਆਂ ਸ਼ੁਰੂ ਕਰ ਦੇਣ। ਇਹ ਕਹਿੰਦੇ ਹੋਏ ਵੀਰ ਪ੍ਰਤਾਪ ਨੇ ਸਵਰਨਲਤਾ ਦੇ ਹੱਥ ਵਿੱਚ ਰਾਜਮਾਤਾ ਦਾ ਦਿੱਤਾ ਹੋਇਆ ਇੱਕ ਕੰਗਣ ਪਾਤਾ। ਤਾਂ ਰਾਜਕੁਮਾਰੀ ਸੁਲੋਚਨਾ ਬੋਲੀ, ਸੁੰਨ ਪਰਦੇ ਦੀ ਓਟ 'ਚ ਧੋਖਾ ਨਾ ਹੋ ਜਾਏ, ਖੋ ਸੋਨੇ ਦੀ ਚਮਕ 'ਚ ਮਿੱਟੀ ਹੱਥ ਨਾ ਆਏ। ਪੱਗ ਫੇਰੇ ਲੈਂਦੇ ਹੋਏ ਰੱਖਣਾ ਇੰਨਾ ਧਿਆਨ, ਇਹੀ ਨਿਸ਼ਾਨੀ ਪਿਆਰ ਦੀ ਹੁਣ ਮੇਰੀ ਪਹਿਚਾਨ। ਇਹ ਗੱਲ ਕਹਿ ਕੇ ਰਾਜਕੁਮਾਰੀ ਆਪਣੇ ਰਾਜੇ ਵਾਸਤੇ ਰਵਾਨਾ ਹੋ ਗਈ। ਪਰ ਰਾਜਾ ਵੀਰ ਪ੍ਰਤਾਪ ਉਹਦੀ ਕਹੀ ਹੋਈ ਇਸ ਗੱਲ ਨੂੰ ਸਮਝ ਨਹੀਂ ਪਾ ਰਿਹਾ ਸੀ। ਉਹਨੂੰ ਇਸ ਗੱਲ ਦਾ ਪਤਾ ਸੀ ਕਿ ਅਗਰ ਰਾਜਕੁਮਾਰੀ ਨੇ ਕੁਝ ਕਿਹਾ ਹੈ ਤੇ ਇਸ ਗੱਲ ਵਿੱਚ ਕੋਈ ਨਾ ਕੋਈ ਭੇਦ ਜ਼ਰੂਰ ਹੋਣਾ।
ਇੱਧਰ ਸਵਰਨਲਤਾ ਦੇ ਪਿਤਾ ਰਾਜਾ ਭਾਨੂ ਪ੍ਰਤਾਪ ਨੂੰ ਜਦ ਇਸ ਰਿਸ਼ਤੇ ਦੀ ਖਬਰ ਮਿਲੀ ਤੇ ਉਹ ਬੜਾ ਹੀ ਖੁਸ਼ ਹੋਏ। ਉਹਨਾਂ ਨੇ ਪੂਰੇ ਜ਼ੋਰ ਸ਼ੋਰ ਨਾਲ ਵਿਆਹ ਦੀ ਤਿਆਰੀਆਂ ਸ਼ੁਰੂ ਕਰਤੀ। ਆਖਿਰਕਾਰ ਉਹ ਦਿਨ ਵੀ ਆ ਗਿਆ ਜਦੋਂ ਰਾਜਾ ਵੀਰ ਪ੍ਰਤਾਪ ਬਰਾਤ ਲੈ ਕੇ ਭਾਨੂ ਪ੍ਰਤਾਪ ਦੇ ਰਾਜ ਵਿੱਚ ਆ ਗਿਆ। ਸ਼ੁਭ ਮਹੂਰਤ ਦੇਖ ਕੇ ਰਾਜਾ ਵੀਰ ਪ੍ਰਤਾਪ ਨੂੰ ਮੰਡਪ ਵਿੱਚ ਬਿਠਾਤਾ ਗਿਆ। ਪੰਡਤ ਨੇ ਮੰਤਰ ਪੜ੍ਹਨੇ ਸ਼ੁਰੂ ਕਰਤੇ। ਸੋਨੇ, ਚਾਂਦੀ ਤੇ ਹੀਰੇ ਜਵਾਹਰਾਤਾਂ ਦੇ ਜੇਵਰਾਂ ਤੋਂ ਲੱਦੀ ਹੋਈ ਰਾਜਕੁਮਾਰੀ ਘੂੰਘਟ ਲੈ ਕੇ ਮੰਡਪ ਵਿੱਚ ਆ ਚੁੱਕੀ ਸੀ। ਹਰ ਕੋਈ ਦੁਲਹਨ ਦੀ ਇੱਕ ਝਲਕ ਪਾਉਣ ਵਾਸਤੇ ਬੇਚੈਨ ਸੀਗਾ। ਇਹੀ ਹਾਲ ਰਾਜਾ ਵੀਰ ਪ੍ਰਤਾਪ ਦਾ ਵੀ ਸੀ। ਉਸੇ ਵਕਤ ਰਾਜਮਾਤਾ ਮੰਡਪ ਵਿੱਚ ਆਈ ਤੇ ਰਾਜਾ ਭਾਨੂ ਪ੍ਰਤਾਪ ਨੂੰ ਕਹਿਣ ਲੱਗੀ, ਰਾਜਨ, ਕੀ ਤੁਸੀਂ ਸਾਨੂੰ ਸਾਡੀ ਨੂੰਹ ਰਾਣੀ ਦਾ ਮੁਖੜਾ ਨਹੀਂ ਦਿਖਾਓਗੇ? ਰਾਜਾ ਭਾਨੂ ਪ੍ਰਤਾਪ ਨੇ ਕਿਹਾ, ਰਾਜਮਾਤਾ, ਮੈਂ ਤੁਹਾਡੀ ਇਸ ਇੱਛਾ ਦਾ ਪੂਰਾ ਸਨਮਾਨ ਕਰਦਾ ਵਾਂ, ਪਰ ਸਾਡੇ ਕੁਲ ਦੀ ਪਰੰਪਰਾ ਦੇ ਮੁਤਾਬਕ ਮੰਡਪ ਵਿੱਚ ਦੁਲਹਨ ਦਾ ਘੂੰਘਟ ਨਹੀਂ ਉਠਾਇਆ ਜਾ ਸਕਦਾ। ਹੁਣ ਤੇ ਸਵਰਨਲਤਾ ਦੇ ਚਿਹਰੇ ਤੋਂ ਇਹ ਘੂੰਘਟ ਤਈਓ ਹਟੇਗਾ ਜਦੋਂ ਵਿਆਹ ਦੀ ਸਾਰੀ ਰਸਮਾਂ ਪੂਰੀ ਹੋ ਜਾਣਗੀਆਂ। ਰਾਜਮਾਤਾ ਨੇ ਕਿਹਾ, ਠੀਕ ਹੈ ਭਾਨੂ ਪ੍ਰਤਾਪ ਜੀ, ਅਗਰ ਐਸੀ ਗੱਲ ਹੈ ਤੇ ਆਪਾਂ ਬਾਅਦ ਚੋਂ ਮੂੰਹ ਦਿਖਾਈ ਕਰ ਲਾਂਗੇ। ਇਸ ਤੋਂ ਬਾਅਦ ਵਿਆਹ ਦੀ ਬਾਕੀ ਰਸਮਾਂ ਸ਼ੁਰੂ ਹੋ ਗਈਆਂ। ਇਸ ਦੌਰਾਨ ਰਾਜਾ ਵੀਰ ਪ੍ਰਤਾਪ ਦਾ ਧਿਆਨ ਰਾਜਕੁਮਾਰੀ ਦੇ ਹੱਥ ਦੀ ਤਰਫ ਗਿਆ, ਜੋ ਕਿ ਬੜੇ ਹੀ ਸੁੰਦਰ ਸੁੰਦਰ ਕੰਗਣਾਂ ਤੋਂ ਸਜਿਆ ਹੋਇਆ ਸੀ, ਪਰ ਉਹਦੇ ਵਿੱਚ ਉਹ ਕੰਗਣ ਨਹੀਂ ਸੀ ਜੋ ਵੀਰ ਪ੍ਰਤਾਪ ਨੇ ਪਹਿਨਾਇਆ ਸੀਗਾ। ਤਦੇ ਰਾਜਾ ਵੀਰ ਪ੍ਰਤਾਪ ਨੂੰ ਵਿਦਾਈ ਦੇ ਵਕਤ ਰਾਜਕੁਮਾਰੀ ਦੀ ਕਹੀ ਹੋਈ ਉਹ ਗੱਲ ਯਾਦ ਆ ਗਈ। ਉਹ ਦੁਲਹਨ ਦੀ ਤਰਫ ਦੇਖ ਕੇ ਕਹਿਣ ਲੱਗਾ, ਦੁਲਹਨ ਦੇ ਇਸ ਰੂਪ 'ਚ ਕੀਤਾ ਸਾਜ ਸਿੰਗਾਰ, ਰਹੀ ਨਿਸ਼ਾਨੀ ਪਿਆਰ ਦੀ, ਰੱਖੀ ਕਿੱਥੇ ਵਿਸਾਰ। ਜਿਹਦਾ ਮਤਲਬ ਇਹ ਸੀ ਕਿ ਉਹ ਪਿਆਰ ਦੀ ਨਿਸ਼ਾਨੀ ਤੂੰ ਕਿੱਥੇ ਭੁੱਲ ਗਈ। ਰਾਜਕੁਮਾਰੀ ਸਵਰਨਲਤਾ ਇਹ ਸੁਣ ਕੇ ਹੈਰਾਨ ਰਹਿ ਗਈ। ਉਹ ਇਸ ਗੱਲ ਦਾ ਕੋਈ ਜਵਾਬ ਨਾ ਦੇ ਸਕੀ, ਕਿਉਂਕਿ ਐਸੀ ਕੋਈ ਪ੍ਰੇਮ ਨਿਸ਼ਾਨੀ ਦੀ ਗੱਲ ਤੇ ਉਹਦੀ ਦਾਸੀ ਨੇ ਉਹਨੂੰ ਦੱਸੀ ਹੀ ਨਹੀਂ ਸੀ। ਰਾਜਾ ਵੀਰ ਪ੍ਰਤਾਪ ਨੇ ਉਸੇ ਵਕਤ ਪੰਡਤ ਨੂੰ ਮੰਤਰ ਰੋਕਣ ਦਾ ਆਦੇਸ਼ ਦਿੱਤਾ ਤੇ ਕਹਿਣ ਲੱਗਾ, ਇਹ ਉਹ ਰਾਜਕੁਮਾਰੀ ਨਹੀਂ ਹੈ ਜਿਨਨੇ ਮੇਰੇ ਸਵਾਲਾਂ ਦੇ ਜਵਾਬ ਦਿੱਤੇ ਸੀ। ਅਗਰ ਮੇਰਾ ਵਿਆਹ ਹੋਏਗਾ ਤੇ ਉਸੇ ਰਾਜਕੁਮਾਰੀ ਦੇ ਨਾਲ ਹੋਏਗਾ, ਵਰਨਾ ਮੈਂ ਵਿਆਹ ਨਹੀਂ ਕਰਾਂਗਾ। ਆਪਣੀ ਪੋਲ ਖੁੱਲਦੇ ਹੋਏ ਦੇਖ ਕੇ ਰਾਜਕੁਮਾਰੀ ਦਾ ਪਿਤਾ ਰਾਜਾ ਵੀਰ ਪ੍ਰਤਾਪ ਨੂੰ ਮਿੰਨਤਾਂ ਕਰਨ ਲੱਗਿਆ ਕਿ ਤੁਸੀਂ ਵਿਆਹ ਕਰ ਲਓ, ਪਰ ਵੀਰ ਪ੍ਰਤਾਪ ਨਹੀਂ ਰਾਜੀ ਹੋਇਆ। ਤਾਂ ਰਾਜਾ ਭਾਨੂ ਪ੍ਰਤਾਪ ਸੋਚਣ ਲੱਗਿਆ ਕਿ ਅਗਰ ਮੈਂ ਰਾਜਾ ਵੀਰ ਪ੍ਰਤਾਪ ਦੀ ਗੱਲ ਮੰਨ ਲਾਂ ਤੇ ਇਹਦਾ ਵਿਆਹ ਦਾਸੀ ਸੁਲੋਚਨਾ ਦੇ ਨਾਲ ਕਰਵਾ ਦਾਂ ਤੇ ਉਹਦੀ ਆਪਣੀ ਧੀ ਦਾ ਦਿਲ ਟੁੱਟ ਜਾਏਗਾ, ਔਰ ਅਗਰ ਮੈਂ ਇਹ ਭੇਦ ਨਾ ਦੱਸਾਂ ਤਾਂ ਰਾਜਾ ਵੀਰ ਪ੍ਰਤਾਪ ਕਦੇ ਵੀ ਸੁਲੋਚਨਾ ਨੂੰ ਢੂੰਡ ਨਹੀਂ ਪਾਏਗਾ। ਜਦੋਂ ਰਾਜਾ ਵੀਰ ਪ੍ਰਤਾਪ ਨੇ ਭਾਨੂ ਪ੍ਰਤਾਪ ਤੋਂ ਉਸ ਲੜਕੀ ਦੇ ਬਾਰੇ ਪੁੱਛਿਆ ਜੋ ਉਹਦੇ ਮਹਿਲ ਵਿੱਚ ਆਈ ਸੀ, ਤੇ ਭਾਨੂ ਪ੍ਰਤਾਪ ਨੇ ਉਹਨੂੰ ਨਾ ਜਾਣਨੇ ਦਾ ਬਹਾਨਾ ਬਣਾ ਕੇ ਸਾਫ਼ ਇਨਕਾਰ ਕਰਤਾ। ਹੁਣ ਤੇ ਹਾਲਾਤ ਐਸੇ ਹੋ ਗਏ ਕਿ ਬਾਰਾਤ ਵਾਪਸ ਜਾਣ ਨੂੰ ਤਿਆਰ ਹੋ ਗਈ। ਇਸ ਖਬਰ ਤੋਂ ਪੂਰੇ ਮਹਿਲ ਵਿੱਚ ਹੜਕੰਪ ਮਚ ਗਿਆ। ਇਹ ਖਬਰ ਦਾਸੀ ਸੁਲੋਚਨਾ ਤੱਕ ਵੀ ਜਾ ਪਹੁੰਚੀ ਸੀ, ਜੋ ਉਸ ਵਕਤ ਰਾਜਕੁਮਾਰੀ ਸਵਰਨਲਤਾ ਦੇ ਮਹਿਲ ਵਿੱਚ ਨਜ਼ਰਬੰਦ ਸੀਗੀ। ਵੈਸੇ ਤੇ ਉਹ ਇਸੀ ਖਬਰ ਦਾ ਇੰਤਜ਼ਾਰ ਕਰ ਰਹੀ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਐਸਾ ਜ਼ਰੂਰ ਹੋਏਗਾ। ਤਾਂ ਸੁਲੋਚਨਾ ਨੇ ਉਸ ਕਮਰੇ ਤੋਂ ਬਾਹਰ ਦੇਖਿਆ ਜਿੱਥੇ ਪਕਵਾਨ ਬਣ ਰਹੇ ਸੀਗੇ। ਸੁਲੋਚਨਾ ਨੇ ਉਸੇ ਵਕਤ ਚੁੱਲ੍ਹੇ ਵਿੱਚੋਂ ਇੱਕ ਜਲਦੀ ਹੋਈ ਲੱਕੜ ਉਠਾਈ ਤੇ ਕਮਰੇ ਵਿੱਚ ਅੱਗ ਲਗਾਤੀ। ਰੇਸ਼ਮੀ ਪਰਦੇ ਧੂੰ ਧੂੰ ਕਰਕੇ ਜਲਣ ਲੱਗ ਪਏ। ਮਹਿਲ ਵਿੱਚ ਲੱਗੀ ਅੱਗ ਦੇ ਨਾਲ ਚਾਰੋਂ ਤਰਫ ਹਾਹਾਕਾਰ ਮਚ ਗਿਆ। ਉੱਥੇ ਸੁਰੱਖਿਆ ਲਈ ਤੈਨਾਤ ਕੀਤੇ ਗਏ ਸੈਨਾਪਤੀ ਨੇ ਸਾਰੀ ਦਾਸੀਆਂ ਸਮੇਤ ਸੁਲੋਚਨਾ ਨੂੰ ਵੀ ਘੂੰਘਟ ਕਰਕੇ ਬਾਹਰ ਜਾਣ ਦਾ ਆਦੇਸ਼ ਦੇਤਾ। ਸਾਰੀ ਦਾਸੀਆਂ ਇੱਕ ਲਾਈਨ ਵਿੱਚ ਮੰਡਪ ਤੋਂ ਹੋ ਕੇ ਬਾਹਰ ਜਾਣ ਲੱਗ ਪਈਆਂ। ਚਲਦੇ ਵਕਤ ਸੁਲੋਚਨਾ ਨੇ ਆਪਣੇ ਕੋਲ ਇੱਕ ਕੱਚ ਦਾ ਬਰਤਨ ਵੀ ਛੁਪਾ ਲਿਆ ਸੀ ਤੇ ਮੰਡਪ ਵਿੱਚੋਂ ਗੁਜ਼ਰਦੇ ਹੋਏ ਉਹਨੇ ਉਹ ਬਰਤਨ ਨੀਚੇ ਗਿਰਾ ਕੇ ਤੋੜਤਾ। ਅਚਾਨਕ ਹੋਈ ਇਸ ਆਵਾਜ਼ ਦੇ ਕਾਰਨ ਵੀਰ ਪ੍ਰਤਾਪ ਤੇ ਬਾਕੀ ਸਾਰੇ ਬਰਾਤੀਆਂ ਦਾ ਧਿਆਨ ਉਸ ਤਰਫ ਗਿਆ। ਸੁਲੋਚਨਾ ਜਲਦੀ-ਜਲਦੀ ਉੱਥੇ ਬਿਖਰੇ ਹੋਏ ਕੱਚ ਦੇ ਟੁਕੜੇ ਸਮੇਟਣ ਲੱਗੀ। ਤਈਓ ਵੀਰ ਪ੍ਰਤਾਪ ਦੀ ਨਜ਼ਰ ਉਹਦੇ ਹੱਥਾਂ ਵਿੱਚ ਪਏ ਹੋਏ ਉਸ ਕੰਗਨ ਤੇ ਜਾ ਪਈ, ਜੋ ਵੀਰ ਪ੍ਰਤਾਪ ਨੇ ਹੀ ਉਹਨੂੰ ਪਹਿਨਾਇਆ ਸੀ। ਵੀਰ ਪ੍ਰਤਾਪ ਨੂੰ ਇਹ ਸਮਝਦੇ ਹੋਏ ਦੇਰ ਨਾ ਲੱਗੀ ਕਿ ਇਹ ਤੇ ਉਹੀ ਕੁੜੀ ਹੈ ਜਿਨਨੇ ਮੇਰੇ ਸਵਾਲਾਂ ਦੇ ਜਵਾਬ ਦਿੱਤੇ ਸੀ। ਤਈਂ ਤੇ ਐਨੇ ਆਪਣੀ ਅਕਲਮੰਦੀ ਤੋਂ ਵੀਰ ਪ੍ਰਤਾਪ ਨੂੰ ਆਪਣੇ ਉੱਥੇ ਮੌਜੂਦ ਹੋਣ ਦਾ ਸਬੂਤ ਦੇਤਾ। ਇਹ ਦੇਖ ਕੇ ਵੀਰ ਪ੍ਰਤਾਪ ਮੁਸਕਰਾਇਆ ਤੇ ਉਹਦੀ ਤਰਫ ਚੱਲ ਪਿਆ। ਕਹਿਣ ਲੱਗਾ, ਤੇ ਹੁਣ ਮੈਂ ਤੁਹਾਨੂੰ ਕਿਸ ਨਾਮ ਤੋਂ ਪੁਕਾਰਾਂ ਰਾਜਕੁਮਾਰੀ? ਘੂੰਘਟ ਹਟਾਉਂਦੇ ਹੋਏ ਸੁਲੋਚਨਾ ਬੋਲੀ, ਮਹਾਰਾਜ, ਮੇਰਾ ਨਾਮ ਸੁਲੋਚਨਾ ਹੈਗਾ। ਹੁਣ ਰਾਜਾ ਭਾਨੂ ਪ੍ਰਤਾਪ ਸਮੇਤ ਸਾਰੇ ਲੋਕਾਂ ਨੂੰ ਇਹ ਗੱਲ ਪਤਾ ਲੱਗ ਗਈ ਸੀ ਕਿ ਵੀਰ ਪ੍ਰਤਾਪ ਨੇ ਸੁਲੋਚਨਾ ਨੂੰ ਪਹਿਚਾਨ ਲਿਆ ਹੈ। ਵਕਤ ਦੀ ਨਜ਼ਾਕਤ ਨੂੰ ਦੇਖਦੇ ਹੋਏ ਰਾਜਾ ਭਾਨੂ ਪ੍ਰਤਾਪ ਨੇ ਵੀਰ ਪ੍ਰਤਾਪ ਤੋਂ ਆਪਣੀ ਗਲਤੀ ਦੀ ਮਾਫੀ ਮੰਗ ਲਈ ਤੇ ਉਸੇ ਮੰਡਪ ਵਿੱਚ ਸੁਲੋਚਨਾ ਦਾ ਕੰਨਿਆਦਾਨ ਕਰਕੇ ਵਿਆਹ ਦੀ ਸਾਰੀ ਰਸਮਾਂ ਪੂਰੀ ਕਰਤੀਆਂ। ਨਾਲ ਹੀ ਰਾਜਾ ਵੀਰ ਪ੍ਰਤਾਪ ਨੇ ਦੋਨੋਂ ਰਾਜਿਆਂ ਦੇ ਵਿੱਚ ਦੋਸਤੀ ਦਾ ਰਿਸ਼ਤਾ ਕਾਇਮ ਕਰਨੇ ਦਾ ਵਚਨ ਵੀ ਦੇਤਾ। ਇਸ ਤਰ੍ਹਾਂ ਆਪਣੀ ਅਕਲਮੰਦੀ ਤੋਂ ਇੱਕ ਦਾਸੀ ਹੁਣ ਰਾਜਾ ਦੀ ਰਾਣੀ ਬਣ ਚੁੱਕੀ ਸੀ ਤੇ ਰਾਜਾ ਵੀਰ ਪ੍ਰਤਾਪ ਵੀ ਖੁਸ਼ ਸੀ। ਉਹਨੂੰ ਸੁਲੋਚਨਾ ਦੇ ਰੂਪ ਵਿੱਚ ਇੱਕ ਬੜੀ ਅਕਲਮੰਦ ਤੇ ਹੋਸ਼ਿਆਰ ਪਤਨੀ ਮਿਲ ਗਈ ਸੀ। ਦੋਸਤੋ, ਅਗਰ ਕਹਾਣੀ ਤੁਹਾਨੂੰ ਪਸੰਦ ਆਈ ਹੋਏ ਤਾਂ ਇਹਨੂੰ ਲਾਈਕ ਕਰੋ, ਆਪਣੇ ਬੇਸ਼ਕੀਮਤੀ ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਕਹਾਣੀ 'ਚ, ਤਾਂ ਤੱਕ ਰੱਬ ਰਾਖਾ।